ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਆਓ ਰਲ ਮਿਲ ਕੇ ਉਹਨਾਂ ਨੂੰ ਯਾਦ ਕਰੀਏ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰੀ ਆਉਣਾ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਾਹਿਗੁਰੂ ਜੀ, ਜੋ ਅੱਜ ਦਾ ਦੌਰ ਚੱਲ ਰਿਹਾ ਉਸ ਨੂੰ ਮੈਂ ਛੋਟੀ ਜਿਹੀ ਕਵਿਤਾ ਦੇ ਜ਼ਰੀਏ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ, ਜ਼ਰੂਰ ਸਰਵਣ ਕਰਿਓ ਜੀ। ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਸਿੱਖੀ ਨੂੰ ਬਚਾ ਲਓ ਤੁਸੀਂ ਸਿੰਘੋ ਸੂਰਮਿਓ। ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਸਿੱਖੀ ਨੂੰ ਬਚਾ ਲਓ ਤੁਸੀਂ ਸਿੰਘੋ ਸੂਰਮਿਓ। ਵਕਤ ਦਾ ਤਕਾਜ਼ਾ ਹੁਸ਼ਿਆਰ ਕਰ ਰਿਹਾ, ਵਕਤ ਦਾ ਤਕਾਜ਼ਾ ਹੁਸ਼ਿਆਰ ਕਰ ਰਿਹਾ, ਪਤੀਤਾਂ ਦਾ ਦੌਰ ਖਬਰਦਾਰ ਕਰ ਰਿਹਾ। ਵਕਤ ਦਾ ਤਕਾਜ਼ਾ ਹੁਸ਼ਿਆਰ ਕਰ ਰਿਹਾ, ਪਤੀਤਾਂ ਦਾ ਦੌਰ ਖਬਰਦਾਰ ਕਰ ਰਿਹਾ। ਸਿੱਖੀ ਦੀਆਂ ਨੀਹਾਂ ਨੇ ਬੇਸ਼ੱਕ ਪੱਕੀਆਂ, ਸਿੱਖੀ ਦੀਆਂ ਨੀਹਾਂ ਨੇ ਬੇਸ਼ੱਕ ਪੱਕੀਆਂ, ਮੁਗਲੀ ਹਕੂਮਤਾਂ ਹਿਲਾ ਨਾ ਸਕੀਆਂ।
ਮੁਗਲੀ ਹਕੂਮਤਾਂ ਹਿਲਾ ਨਾ ਸਕੀਆਂ। ਵਿੱਚੋਂ ਵਿੱਚ ਹੋ ਰਿਹਾ ਸਿੱਖੀ ਦਾ ਖਾਤਮਾ, ਵਿੱਚੋਂ ਵਿੱਚ ਹੋ ਰਿਹਾ ਸਿੱਖੀ ਦਾ ਖਾਤਮਾ, ਵੇਖ ਵੇਖ ਤੜਪ ਰਹੀ ਹੈ ਆਤਮਾ, ਵੇਖ ਵੇਖ ਤੜਪ ਰਹੀ ਹੈ ਆਤਮਾ। ਕੇਸਾਂ ਅਤੇ ਦਾੜੀਆਂ ਦਾ ਰੂਪ ਵੇਖ ਲੋ, ਕੇਸਾਂ ਅਤੇ ਦਾੜੀਆਂ ਦਾ ਰੂਪ ਵੇਖ ਲੋ, ਸਿੱਖੀ ਕੋਲੋਂ ਸਿੱਖੀ ਦਾ ਸਰੂਪ ਵੇਖ ਲੋ, ਸਿੱਖਾਂ ਕੋਲੋਂ ਸਿੱਖੀ ਦਾ ਸਰੂਪ ਵੇਖ ਲੋ। ਸਿੱਖੀ ਦਾ ਸਾਰੇ ਪਾਸੇ ਹੀ ਬੁਰਾ ਹਾਲ ਹੈ, ਸਿੱਖੀ ਦਾ ਸਾਰੇ ਪਾਸੇ ਹੀ ਬੁਰਾ ਹਾਲ ਹੈ, ਨਾ ਹੀ ਕਿਸੇ ਨੂੰ ਅੱਜ ਜਰਾ ਖਿਆਲ ਹੈ, ਨਾ ਹੀ ਕਿਸੇ ਨੂੰ ਅੱਜ ਜਰਾ ਖਿਆਲ ਹੈ। ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਸਿੱਖੀ ਨੂੰ ਬਚਾ ਲਓ ਤੁਸੀਂ ਸਿੰਘੋ ਸੂਰਮਿਓ। ਫਰਜ਼ਾਂ ਨੂੰ ਪਾਲੋ ਤੁਸੀਂ ਸਿੰਘੋ ਸੂਰਮਿਓ, ਸਿੱਖੀ ਨੂੰ ਬਚਾ ਲਓ ਤੁਸੀਂ ਸਿੰਘੋ ਸੂਰਮਿਓ। ਕੋਈ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।